Sunny Malton ਨੇ ਕਿਉਂ ਕਿਹਾ, ਬੰਦ ਕਰੋ ਇਹ ਕਹਿਣਾ ਕਿ sidhu moosewala best ਸੀ? sidhu moosewala ਨੂੰ ਦੁਨੀਆ ਤੋਂ ਗਏ 1 ਸਾਲ ਹੋਣ ਵਾਲਾ ਹੈ। ਇਸ ਮਹੀਨੇ ਯਾਨੀ ਕਿ 19 ਮਾਰਚ ਨੂੰ ਮੂਸੇਵਾਲੇ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਹਲੇ ਵੀ ਸਿੱਧੂ ਦੇ ਚਾਹਣ ਵਾਲੇ ਉਸ ਨੂੰ ਯਾਦ ਕਰਕੇ ਉਦਾਸ ਹੁੰਦੇ ਹਨ। ਉਹਨਾਂ ਵਿੱਚੋਂ Sunny Malton ਵੀ ਇੱਕ ਹੈ। Sunny Malton Sidhu Moosewala ਦਾ ਬੈਸਟ ਫਰੈਂਡ ਵੀ ਹੈ। ਦੋਵੇਂ ਇੱਕ ਦੂਜੇ ਤੇ ਜਾਨ ਛਿੜਕਦੇ ਸੀ। ਇੰਨਾ ਹੀ ਨਹੀਂ, ਦੋਵਾਂ ਨੇ ਇਕੱਠੇ ਇੰਡਸਟਰੀ 'ਚ ਬਹੁਤ ਸਾਰੇ ਗਾਣੇ ਵੀ ਕੀਤੇ। ਸਿੱਧੂ ਦਾ ਆਖਰੀ ਗੀਤ ਲੈਵਲ, ਜੋ ਕਿ Sunny Malton ਦੇ ਨਾਲ ਹੀ ਸੀ। ਹੁਣ Sunny Malton ਨੇ sidhu moosewala ਨੂੰ ਲੈ ਕੇ ਇੱਕ ਹੋਰ ਪੋਸਟ ਸਾਂਝਾ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਹੈ, ਬੰਦ ਕਰੋ ਇਹ ਕਹਿਣਾ ਕਿ sidhu moosewala best ਸੀ, ਉਹ ਹੁਣ ਵੀ ਬੈਸਟ ਹੈ ਤੇ ਹਮੇਸ਼ਾ ਰਹੇਗਾ। ਇਹ ਮੂਸ ਵਰਲਡ ਹੈ, ਆਪਾਂ ਸਭ ਉਸੇ ਹੀ ਦੁਨੀਆ ਦੇ ਵਿੱਚ ਹਾਂ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ Sunny Malton ਨੇ ਲਿਖਿਆ, ਦੇਅਰਸ ਲੈਵਲ। ਕੰਮ ਦੀ ਗੱਲ ਕਰੀਏ ਤਾਂ Sunny Malton ਨੇ ਹਾਲ ਹੀ ਵਿੱਚ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਕਈ ਸਾਰੀਆਂ ਗੱਲਾਂ ਨੂੰ ਸਾਂਝਾ ਕੀਤਾ ਤੇ ਇਸ ਬਾਰੇ ਗੱਲਬਾਤ ਕਰਦੇ ਹੋਏ ਬਹੁਤ ਇਮੋਸ਼ਨਲ ਵੀ ਹੋ ਗਏ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। Sunny Malton ਨੇ ਕਿਉਂ ਕਿਹਾ, ਬੰਦ ਕਰੋ ਇਹ ਕਹਿਣਾ ਕਿ sidhu moosewala best ਸੀ? sidhu moosewala ਨੂੰ ਦੁਨੀਆ ਤੋਂ ਗਏ 1 ਸਾਲ ਹੋਣ ਵਾਲਾ ਹੈ। ਇਸ ਮਹੀਨੇ ਯਾਨੀ ਕਿ 19 ਮਾਰਚ ਨੂੰ ਮੂਸੇਵਾਲੇ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਹਲੇ ਵੀ ਸਿੱਧੂ ਦੇ ਚਾਹਣ ਵਾਲੇ ਉਸ ਨੂੰ ਯਾਦ ਕਰਕੇ ਉਦਾਸ ਹੁੰਦੇ ਹਨ। ਉਹਨਾਂ ਵਿੱਚੋਂ Sunny Malton ਵੀ ਇੱਕ ਹੈ। Sunny Malton Sidhu Moosewala ਦਾ ਬੈਸਟ ਫਰੈਂਡ ਵੀ ਹੈ। ਦੋਵੇਂ ਇੱਕ ਦੂਜੇ ਤੇ ਜਾਨ ਛਿੜਕਦੇ ਸੀ। ਇੰਨਾ ਹੀ ਨਹੀਂ, ਦੋਵਾਂ ਨੇ ਇਕੱਠੇ ਇੰਡਸਟਰੀ 'ਚ ਬਹੁਤ ਸਾਰੇ ਗਾਣੇ ਵੀ ਕੀਤੇ। ਸਿੱਧੂ ਦਾ ਆਖਰੀ ਗੀਤ ਲੈਵਲ, ਜੋ ਕਿ Sunny Malton ਦੇ ਨਾਲ ਹੀ ਸੀ। ਹੁਣ Sunny Malton ਨੇ sidhu moosewala ਨੂੰ ਲੈ ਕੇ ਇੱਕ ਹੋਰ ਪੋਸਟ ਸਾਂਝਾ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਹੈ, ਬੰਦ ਕਰੋ ਇਹ ਕਹਿਣਾ ਕਿ sidhu moosewala best ਸੀ, ਉਹ ਹੁਣ ਵੀ ਬੈਸਟ ਹੈ ਤੇ ਹਮੇਸ਼ਾ ਰਹੇਗਾ। ਇਹ ਮੂਸ ਵਰਲਡ ਹੈ, ਆਪਾਂ ਸਭ ਉਸੇ ਹੀ ਦੁਨੀਆ ਦੇ ਵਿੱਚ ਹਾਂ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ Sunny Malton ਨੇ ਲਿਖਿਆ, ਦੇਅਰਸ ਲੈਵਲ। ਕੰਮ ਦੀ ਗੱਲ ਕਰੀਏ ਤਾਂ Sunny Malton ਨੇ ਹਾਲ ਹੀ ਵਿੱਚ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਕਈ ਸਾਰੀਆਂ ਗੱਲਾਂ ਨੂੰ ਸਾਂਝਾ ਕੀਤਾ ਤੇ ਇਸ ਬਾਰੇ ਗੱਲਬਾਤ ਕਰਦੇ ਹੋਏ ਬਹੁਤ ਇਮੋਸ਼ਨਲ ਵੀ ਹੋ ਗਏ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।